ਲੈ ਵੀਰ ਮੇਰੇ ਬਈ, ਇਟਲੀ ਦੇ ਪੇਪਰ ਇਸ ਸਾਲ ਜਿੰਨਾ ਕੁ ਕੋਟਾ ਹੈਗਾ ਸਰਕਾਰ ਨੇ ਕੱਢਿਆ ਇੱਕ ਲੱਖ ਬਿਆਸੀ ਹਜ਼ਾਰ, ਓਨਾ ਵੀ ਨਹੀਂ ਭਰਿਆ ਜਾਣਾਗਾ। ਕਿਉਂ ਨਹੀਂ ਭਰਿਆ ਜਾਣਾ? ਦੋ ਨੰਬਰ ਦਾ ਕੰਮ ਚੱਲੂਗਾ ਵੈਸੇ ਤੇ, ਪਰ ਬਚ ਕੇ। ਦੋ ਚੀਜ਼ਾਂ ਇਹਨਾਂ ਨੇ ਮੰਗ ਲਈਆਂ ਮੇਨ। ਇੱਕ ਮੰਗ ਲਈ ਆ ਇਦੋਨੀਤਾ ਅਲੋਜੋਤੀਵਾ। ਇਦੋਨੀਤਾ ਅਲੋਜੋਤੀਵਾ ਇੰਡੀਆ ਵਾਲੇ ਵੀਰਾਂ ਨੂੰ ਨਹੀਂ ਪਤਾ ਕੀ ਹੁੰਦਾ। ਇਹ ਹੁੰਦਾ ਸਰਟੀਫਿਕੇਟ ਘਰ ਦਾ, ਵੀ ਜਿੱਥੇ ਬੰਦੇ ਨੇ ਆ ਕੇ ਰਹਿਣਾ ਉਹ ਰਹਿਣ ਯੋਗ ਹੈ ਕਿ ਨਹੀਂ, ਉਹਦਾ ਸਰਟੀਫਿਕੇਟ ਪਹਿਲਾਂ ਲਾਉਣਾ ਨਾਲ। ਸਾਰੇ ਮਾਲਕ ਭੱਜੇ ਜਾਂਦੇ ਆ। ਇੱਥੇ ਜਿਹੜੇ ਬੰਦੇ ਆ ਚੁੱਕੇ ਆ, ਜਿਹੜੇ ਆ ਚੁੱਕੇ ਆ, ਉਹਨਾਂ ਨੂੰ ਲੋਜੋਤੀਵਾ ਨਹੀਂ ਮਿਲ ਰਹੀ, ਹਨਾ, ਉਹ ਉਹਨਾਂ ਨੂੰ ਖਰੀਦਣੀ ਪੈ ਰਹੀ ਆ, ਕਿਸੇ ਨੂੰ ਹਜ਼ਾਰ ਦੀ, ਕਿਸੇ ਨੂੰ ਪੰਦਰਾਂ ਸੌ ਦੀ, ਕਿਸੇ ਨੂੰ ਸੱਤ ਸੌ ਦੀ। ਤੇ ਜਿਹੜੇ ਹਜੇ ਆਉਣੇ ਆ, ਜਿਨ੍ਹਾਂ ਦੇ ਪੇਪਰ ਭਰਾਉਣੇ ਆ, ਉਹ ਲੋਜੋਤੀਵਾ ਕਿੱਥੋਂ ਲਾਉਣਗੇ ਮਾਲਕ? ਮਾਲਕ ਕਹਿੰਦੇ ਲੋਜੋਤੀਵਾ ਦਾ ਕੰਮ ਸਾਡੇ ਕੋਲ ਹੈ ਨਹੀਂਗਾ। ਸੋ ਇਸ ਵਾਰ ਬਹੁਤ ਮੁਸ਼ਕਲ ਆ। ਤੇ ਜਿਹੜੇ ਪੇਪਰ ਭਰੇ ਗਏ, ਜਿਹੜੇ ਕਲੈਕਟ ਹੋ ਗਏ, ਤੇ ਉਹ ਆਪਦੀ ਆਪਦੀ ਤਿਆਰੀ ਕਰ ਲਓ, ਆਪਦੇ ਟੈਚੀ ਖਰੀਦ ਲਓ, ਠੀਕ ਆ। ਜਿਹੜੇ ਪੇਪਰ ਕਲੈਕਟ ਹੋ ਜਾਣਗੇ, ਭਰੇ ਜਾਣਗੇ, ਉਹ ਆਪੋ ਆਪਣੀ ਤਿਆਰੀ ਕਰ ਲਿਓ, ਕਿਉਂਕਿ ਪੇਪਰ ਉਹੀ ਭਰੇ ਜਾਣਗੇ ਜਿਹੜੇ ਸਾਰਾ ਕੁਝ ਸਹੀ ਹੋਊਗਾ। ਬਹੁਤ ਸਰਕਾਰ ਨੇ ਕੰਮ ਕਰੜਾ ਕੀਤਾ ਹੋਇਆ, ਖਿੱਚ ਕੇ ਰੱਖਿਆ ਹੋਇਆ ਕੰਮ। ਹੋਣਾ ਵੀ ਇੱਦਾਂ ਚਾਹੀਦਾ ਸੀਗਾ। ਇਸ ਸਾਲ ਹੁਣ ਗਾਹ ਨਹੀਂ ਗਾਹ ਨਹੀਂ ਪੈਣਾਗਾ, ਕੰਮ ਹੋਊਗਾ ਸਹੀ ਹੋਊਗਾ। ਸਤਿ ਸ੍ਰੀ ਅਕਾਲ।